Navjot Singh Sidhu ਵੱਲੋਂ ਕੱਲ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਅੱਜ ਉਹ ਪਹਿਲੀ ਵਾਰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਨੇ। ਹਰਮੰਦਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਅੱਜ ਉਹਨਾਂ ਵੱਲੋਂ ਸ਼ਹੀਦਾਂ ਦੀ ਧਰਤੀ ਜਲਿਆਂਵਾਲਾ ਬਾਗ ਵਿਖੇ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਸ਼ਹੀਦਾਂ ਨੂੰ। ਨਵਜੋਤ ਸਿੰਘ ਸਿੱਧੂ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਸਿੱਧੂ ਸਾਹਿਬ, ਤੁਸੀਂ ਕਿਹਾ ਸੀ ਕਿ ਮੈਂ ਪੰਜਾਬ 'ਚ ਜਾ ਕੇ ਪੰਜਾਬੀ ਦੇ ਵਿੱਚ ਦੱਸੂੰਗਾ ਕਿ ਮੇਰਾ ਪੰਜਾਬ ਦੇ ਵਿੱਚ ਆਉਣ ਦਾ ਕੀ ਮਕਸਦ ਹੈ, ਕੀ ਕਹਿਣਾ ਚਾਹੋਗੇ ਪੰਜਾਬੀਆਂ ਨੂੰ?
ਥੋੜਾ ਜਿਹਾ ਸਬਰ ਕਰ ਯਾਰ, ਹੈਂ, 2 ਕੁ ਦਿਨ ਖੜ। ਜੇ ਮੈਂ ਕਿਹਾ ਸੀ ਨਾ,
ਸਰ, ਮੈਂ ਸਬਰ, ਮੀਡੀਆ ਬਹੁਤ ਸਬਰ ਕਰ ਰਿਹਾ, ਪਰ ਪੰਜਾਬੀਆਂ ਨੂੰ ਥੋੜਾ,
ਜੇ ਮੈਂ ਕਿਹਾ ਨਾ ਤੇ ਮੈਂ ਕਰੂੰਗਾ। ਜੇ ਮੈਂ ਜ਼ਬਾਨ ਦੇਵਾਂ ਨਾ ਤੇ ਰਘੁਕੁਲ ਰੀਤ ਸਦਾ ਚਲੀ ਆਈ, ਪ੍ਰਾਣ ਜਾਏ ਪਰ ਵਚਨ ਨਾ ਜਾਏ। ਇਹ ਕਹੂੰਗਾ ਔਰ ਫੈਕਟਾਂ ਦੇ ਨਾਲ ਕਰੂੰਗਾ। ਹੋਰ ਦੱਸ।
ਕਿਉਂਕਿ ਸਿੱਧੂ ਸਾਹਿਬ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਵੀ ਬਹੁਤ ਵੱਡੀ ਗਿਣਤੀ 'ਚ ਲੋਕ ਜੁੜੇ ਨੇ। ਕਈ ਤਰ੍ਹਾਂ ਦੀਆਂ ਚਰਚਾਵਾਂ ਸੀ ਕਿ ਸਿੱਧੂ ਸਾਹਿਬ ਪਤਾ ਨਹੀਂ ਕਿਉਂ ਕਾਂਗਰਸ ਦੇ ਵਿੱਚ ਨਹੀਂ ਆ ਰਹੇ ਜਾਂ ਪੰਜਾਬ ਦੇ ਵਿੱਚ।
ਮੈਂ ਸਰਵਸਵ ਨਿਛਾਵਰ ਕਰ ਸਕਦਾ, ਸਭ ਕੁਝ ਛੱਡ ਸਕਦਾ, ਹਰ ਪਦ ਛੱਡ ਸਕਦਾ, ਮੈਂ ਪੰਜਾਬ ਨਹੀਂ ਛੱਡ ਸਕਦਾ। ਇਹ ਪੰਜਾਬ ਦੇ ਹਿੱਤ ਦੀ ਲੜਾਈ ਹੈ ਛੋਟੇ ਵੀਰ, ਪੰਜਾਬ ਦੀ ਜਿੱਤ ਦੀ ਲੜਾਈ ਹੈ, ਪੰਜਾਬੀਅਤ ਆਪਸੀ ਭਾਈਚਾਰੇ ਦੀ ਲੜਾਈ ਹੈ, ਹਰ ਪੰਜਾਬੀ ਦੀ ਜਿੱਤ ਦੀ ਲੜਾਈ ਹੈ।
ਸਰ, ਪੰਜਾਬ ਦੇ ਨੌਜਵਾਨਾਂ ਲਈ ਕੋਈ ਖਾਸ ਸੁਨੇਹਾ ਕੀ ਦੇਣਾ ਚਾਹੋਗੇ? ਕਿਉਂਕਿ ਨੌਜਵਾਨਾਂ ਦੀ ਤੁਸੀਂ ਗੱਲ ਕੀਤੀ ਕਿ ਨੌਜਵਾਨਾਂ ਦੀ ਜੋ ਨੌਜਵਾਨੀ ਹੈ ਉਸ ਨੂੰ ਬਰਬਾਦ ਕੀਤਾ ਗਿਆ, ਉਹਨਾਂ ਲਈ ਖਾਸ ਇੱਕ ਮੈਸੇਜ ਬਸ।
ਸਮਸਤ ਉੱਨਤੀ ਦਾ ਆਧਾਰ ਆਤਮ ਨਿਰਭਰਤਾ, ਸੱਚ ਤੇ ਖੜਨ, ਕਿਰਦਾਰ ਉਹ ਚੀਜ਼ ਹੈ ਜਿਹਦੇ ਨਾਲ ਵਿਸ਼ਵਾਸ ਬਣਦਾ ਹੈ। ਪੰਜਾਬ ਦੇ ਨੌਜਵਾਨਾਂ ਨੂੰ ਵਿਸਾਖੀਆਂ ਦੀ ਲੋੜ ਨਹੀਂ, ਪੰਜਾਬ ਦੇ ਨੌਜਵਾਨਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਰੋਲ ਮਾਡਲਾਂ ਨੂੰ ਪਛਾਣ ਕੇ ਉਹਨਾਂ ਦੇ ਮਗਰ ਤੁਰਨ ਦੀ ਲੋੜ ਹੈ।
ਪਰ ਭਗਤ ਸਿੰਘ ਤਾਂ ਭਗਵੰਤ ਮਾਨ ਵੀ ਬਣੇ ਆ ਜੀ।
ਦੇਖੋ ਭਾਈ, ਹਰੇਕ ਦਾ ਹੱਕ ਹੈ, ਉਹ ਭਗਤ ਸਿੰਘ ਕਿਸੇ ਇੱਕ ਦਾ ਨਹੀਂ, ਸਭ ਦਾ ਹੈ। ਤੇ ਜੇ ਕੋਈ ਬਣਦਾ ਹੈ ਤੇ ਬੜੀ ਵਧੀਆ ਗੱਲ ਕਰਦਾ ਹੈ। ਇੱਕ ਗੱਲ ਨੂੰ ਸਮਝ ਲਓ, ਸ਼ਹੀਦ ਆਜ਼ਮ ਦਾ ਜਿਹੜਾ ਨਾਮ ਵੀ ਲੈਂਦਾ ਨਾ, ਉਹ ਵੀ ਪਵਿੱਤਰ ਹੋ ਜਾਂਦਾ ਹੈ। ਅਤੀਤ ਖੁਦ ਜਵਾਬ ਹੈ, उस पे सवाल नहीं होते, मिट्टी में डूबे बिना गुलाब नहीं होते। शिक्षा में यदि देश के प्रति प्रेम हो तो बात बनती है, यूं ही पैदा भगत सिंह उधम सिंह जनाब नहीं होते। चिरागों की तरह, चिरागों की तरह खुद को जलाना पड़ता है, यूं ही मुट्ठियां बांध लेने से इनकलाब नहीं होते। ਇਸ ਕਰਕੇ ਲੜਾਈ ਜਿਹੜੀ ਹੈ ਉਹ ਉਹਨਾਂ ਨਾਲ ਹੈ ਜਿਨ੍ਹਾਂ ਨੇ ਨਿੱਜੀ ਸਵਾਰਥ ਲਈ ਪੰਜਾਬ ਵੇਚਤਾ, ਜਿਨ੍ਹਾਂ ਨੇ ਅੰਨਦਾਤਾ ਭਿਖਾਰੀ ਬਣਾਤਾ। ਜਿਹੜਾ ਪੰਜਾਬ ਗ੍ਰੈਨਰੀ ਆਫ ਇੰਡੀਆ, ਸਭ ਤੋਂ ਵੱਧ ਪਰਮਵੀਰ ਚੱਕਰ, ਉਸ ਪੰਜਾਬ ਨੂੰ, ਉਸ ਅੰਨਦਾਤਾ ਨੂੰ ਭਿਖਾਰੀ ਬਣਾ ਕੇ 101,88,000 ਕਰੋੜ ਦੇ ਕਰਜ਼ੇ ਥੱਲੇ ਦੱਬਤਾ। ਉਹ ਕਿੰਨੀਆਂ ਰੋਟੀਆਂ ਖਾਣੀਆਂ ਓਏ? ਦੋ ਰੋਟੀਆਂ ਖਾਣੀਆਂ, ਭੁੱਖ ਹੀ ਨਹੀਂ ਮਿਟਦੀ, ਰੱਜਦੇ ਹੀ ਨਹੀਂ, ਉਹ ਕਿੰਨਾ ਚਾਹੀਦਾ ਓਏ?
ਇਹ ਹਨ ਨਵਜੋਤ ਸਿੰਘ ਸਿੱਧੂ। ਇਹਨਾਂ ਦਾ ਕਹਿਣਾ ਕਿ ਪੰਜਾਬ ਦੀ ਜਵਾਨੀ ਨੂੰ ਕੱਲ ਵੀ ਦਿੱਲੀ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਔਰ ਅੱਜ ਇੱਕ ਵਾਰ ਫਿਰ ਇਸ ਗੱਲ ਨੂੰ ਦੁਹਰਾਉਂਦਿਆਂ ਕਿਹਾ ਕਿ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਨਵਜੋਤ ਸਿੰਘ ਸਿੱਧੂ ਹਰ ਉਹ ਕੰਮ ਕਰਨਗੇ ਜਿਸ ਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਵਾਰ ਫਿਰ ਉਹੋ ਜਿਹੇ ਰੂਪ ਦਿੱਤੇ ਜਾਣਗੇ ਜੋ ਕਿ ਪੰਜਾਬ ਜਿਨ੍ਹਾਂ ਨੌਜਵਾਨਾਂ ਕਰਕੇ ਪਹਿਲਾਂ ਜਾਣਿਆ ਜਾਂਦਾ ਸੀ ਔਰ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਉਹਨਾਂ ਨੂੰ ਉਹ ਜਲਦ ਹੀ ਕਰਾਰਾ ਜਵਾਬ ਦੇਣ ਦੀ ਵੀ ਤਿਆਰੀ ਕਰ ਰਹੇ ਨੇ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP ਸਾਂਝਾ, ਅੰਮ੍ਰਿਤਸਰ।